Rakhra ਸਾਹਿਬ, ਤਰੀਕ ਕਈ ਵਾਰੀ ਚੇਂਜ ਹੋ ਚੁੱਕੀ ਹੈ, ਹੁਣ ਕਿਹੜੀ ਤਰੀਕ ਨੂੰ ਪੰਜਾਬ ਬਚਾਓ ਯਾਤਰਾ ਹੈ ਤੇ ਅੱਜ ਜਿਹੜਾ ਯੂਥ ਦਾ ਭਰਮਾ ਇਕੱਠ ਹੋਇਆ ਇੱਥੇ, ਕੀ ਗੱਲਬਾਤ ਹੋਈ?
ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਯੂਥ ਅਕਾਲੀ ਦਲ ਦੇ ਵਰਕਰ ਸਾਹਿਬਾਨ ਇਕੱਠੇ ਹੋਏ ਨੇ ਔਰ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ 8 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਜਿਹੜੀ ਚੌਹਟ ਪਿੰਡ ਤੋਂ ਸ਼ੁਰੂ ਹੋਣੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ।
ਜੀ।
ਯੂਥ ਅਕਾਲੀ ਦਲ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ।
ਦੇਖੋ, ਇੱਕ ਸਮਾਂ ਆਇਆ ਸੀ ਜਦੋਂ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਗੁੰਮਰਾਹ ਕਰਕੇ ਉਹਨਾਂ ਤੋਂ ਇੱਕ ਬਦਲਾਵ ਦੇ ਨਾਂ ਤੇ ਵੋਟਾਂ ਲਈਆਂ ਗਈਆਂ ਸੀ। ਉਹਦੇ ਵਿੱਚ ਸਭ ਤੋਂ ਜੇ ਵੱਧ ਸ਼ਮੂਲੀਅਤ ਸੀ, ਉਹ ਨੌਜਵਾਨਾਂ ਦੀ ਸੀ। ਉਹ ਦੌਰ ਨਿਕਲਿਆ, 6 ਮਹੀਨਿਆਂ ਦੇ ਵਿੱਚ ਹੀ ਸਾਡੇ ਨੌਜਵਾਨ ਵੀਰਾਂ ਨੂੰ ਪਤਾ ਲੱਗਿਆ ਕਿ ਸਾਨੂੰ ਬਹੁਤ ਵੱਡੇ ਤਰੀਕੇ ਦੇ ਨਾਲ ਔਰ ਨਵੇਂ-ਨਵੇਂ ਸਾਧਨਾਂ ਦੇ ਰਾਹੀਂ ਸਾਨੂੰ ਗੁੰਮਰਾਹ ਕੀਤਾ ਗਿਆ ਹੈ।
ਹਲਕਾ ਸਮਾਣਾ ਦੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਹਲਕਾ ਇੰਚਾਰਜ, ਸਾਬਕਾ ਕੈਬਨਿਟ ਮਿਨਿਸਟਰ ਉਹਨਾਂ ਦੇ ਗ੍ਰਹਿ ਵਿਖੇ ਅੱਜ ਯੂਥ ਅਕਾਲੀ ਦਲ ਦੇ ਜੋ ਅਹੁਦੇਦਾਰੀਆਂ ਨੇ, ਜੋ ਵਰਕਰ ਸੀਗੇ, ਮਿਹਨਤੀ ਵਰਕਰ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ ਤੇ ਅਸੀਂ ਆਸ ਕਰਦੇ ਹਾਂ ਉਹਨਾਂ ਤੋਂ ਵੀ ਉਹ ਵਧੀਆ ਬਖੂਬੀ ਤੇ ਅਕਾਲੀ ਦਲ ਦੀ ਗੱਲ ਕਰਨਗੇ ਤੇ ਕੀਤੇ ਹੋਏ ਕੰਮ ਪਿੰਡ ਪਿੰਡ ਜਾਣੂ ਕਰਾਉਣਗੇ।
ਜੀ,
ਤੇ ਆਉਣ ਵਾਲੀ 8 ਤਰੀਕ ਨੂੰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਣਾ ਹਲਕਾ ਸਮਾਣਾ 'ਚ ਪਹੁੰਚ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਅਸੀਂ ਇਸ ਜਿਹੜੀ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਲੈ ਕੇ ਆਉਣੀ ਹੈ। ਤੁਸੀਂ ਹੋਰ ਯਾਤਰਾ ਬਥੇਰੀਆਂ ਦੇਖੀਆਂ ਹੋਣਗੀਆਂ, ਕੱਲ੍ਹ ਤੁਸੀਂ ਭਗਵੰਤ ਮਾਨ ਦਾ ਵੀ ਸ਼ੋਅ ਦੇਖਿਆ ਹੋਣਾ। ਤੁਸੀਂ ਦੇਖੋਗੇ ਕਿ ਇਹ ਇੱਕ ਰਿਕਾਰਡ ਤੋੜ ਹੋਊਗੀ, ਜਿੰਨਾ ਉਤਸ਼ਾਹ ਸੀ ਸਾਡੇ ਨੌਜਵਾਨਾਂ ਦੇ ਵਿੱਚ, ਇਹ ਇੱਕ ਰਿਕਾਰਡ ਹੈ।
ਰਾਜਲਾ ਸਾਹਿਬ, ਸੀਐਮ ਮਾਨ ਤਾਂ ਕਹਿੰਦੇ ਵੀ 70 ਸਾਲ 'ਚ ਉਹ ਕੰਮ ਨਹੀਂ ਕਰ ਸਕੀਆਂ ਪਾਰਟੀਆਂ ਜਿਹੜਾ ਅਸੀਂ 2 ਸਾਲ 'ਚ ਕਰਤਾ।
ਬਿਲਕੁਲ ਉਹ ਠੀਕ ਕਹਿ ਰਹੇ ਨੇ ਜੀ। ਜੋ ਝੂਠ ਅੱਜ ਤੱਕ 70 ਸਾਲ 'ਚ ਕਿਸੇ ਨੇ ਨਹੀਂ ਬੋਲਿਆ ਔਰ ਜੋ ਪੈਸਾ 70 ਸਾਲ ਦੇ ਵਿੱਚ ਕਿਸੇ ਨੇ ਮਿਨਿਸਟਰ ਨੇ ਨਹੀਂ ਲੁੱਟਿਆ, ਉਹ ਇਹਨਾਂ ਦੇ ਛੋਟੇ ਤੋਂ ਛੋਟਾ ਜਿਹੜਾ ਵਰਕਰ ਹੈ, ਮੈਂ ਸਮਝਦਾ ਜਿਨ੍ਹਾਂ ਕੋਲੇ 200 ਗਜ ਦੀ ਕੋਠੀ ਨਹੀਂ ਸੀ, ਅੱਜ ਹਜ਼ਾਰ ਹਜ਼ਾਰ ਗਜ ਦੇ ਵਿੱਚ ਤਿੰਨ ਤਿੰਨ ਕੋਠੀਆਂ ਸ਼ੁਰੂ ਹੋਈਆਂ ਨੇ। ਬਹੁਤ ਵੱਡਾ ਬਦਲਾਅ ਹੈ। ਬਿਲਕੁਲ ਠੀਕ ਕਹਿ ਰਹੇ ਨੇ, ਕਿਉਂਕਿ ਜੋ ਲੁੱਟ ਉਹਨਾਂ ਨੇ ਕੀਤੀ ਹੈ, ਜੋ ਉਹਨਾਂ ਨੇ ਝੂਠ ਬੋਲਿਆ ਪੰਜਾਬ ਦੇ ਵਿੱਚ, 70 ਸਾਲ ਦਾ ਇਤਿਹਾਸ ਅੱਜ ਤੱਕ ਕਿਸੇ ਪਾਰਟੀ ਨੇ ਇਹੋ ਜਿਹਾ ਪੰਜਾਬ ਦੇ ਨਾਲ ਜਿਹੜਾ ਘੋਰ ਅੰਧਾਰ ਨਹੀਂ ਕੀਤਾ ਜਿਹੜਾ ਇਹਨਾਂ ਨੇ ਕੀਤਾ। ਬਿਲਕੁਲ ਉਹ ਠੀਕ ਕਹਿ ਰਹੇ ਨੇ।
ਤੇ ਆਉਣ ਵਾਲੀ 8 ਤਰੀਕ ਨੂੰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਣਾ ਹਲਕਾ ਸਮਾਣਾ 'ਚ ਪਹੁੰਚ ਰਹੇ ਨੇ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਆਪਣੀ ਸ਼ਮੂਲੀਅਤ ਕਰਨਗੇ। ਇਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਸੀਗੀ।
ਜੀ, ਤੇ ਤੁਹਾਡਾ ਪਰਿਵਾਰ ਹੈ ਜਿਹਦਾ ਰਵੰਸ ਸਿੰਘ ਲੰਗ ਟਕਸਾਲੀ ਹੈਗੇ ਆ, ਅਕਾਲੀ ਦਲ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਨੇ, ਵੱਖ-ਵੱਖ ਇਲੈਕਸ਼ਨਾਂ ਵੀ ਜਿੱਤੀਆਂ ਨੇ ਉਹਨਾਂ ਨੇ, ਚੇਅਰਮੈਨ ਵੀ ਰਹੇ ਨੇ, ਉਹਨਾਂ ਜ਼ਿੰਮੇਵਾਰੀ ਤੁਹਾਡੇ ਤੇ ਹੈ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅਕਾਲੀ ਦਲ ਦੀ ਕੀ ਸਥਿਤੀ ਹੈ ਹੁਣ?
ਦੇਖੋ, ਪਾਰਟੀ ਨੇ ਬਹੁਤ ਹੀ ਮਾਣ ਸਤਿਕਾਰ ਦਿੱਤਾ, ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੇ ਆਸ਼ੀਰਵਾਦ ਨਾਲ ਮੈਨੂੰ ਯੂਥ ਦੇ ਜ਼ਿਲ੍ਹਾ ਪ੍ਰਧਾਨ ਵਜੋਂ ਸੇਵਾ ਕਰਨ ਦਾ ਮੌਕਾ ਮਿਲਿਆ।
ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ। ਬੋਲੇ ਸੋ ਨਿਹਾਲ।
2024 ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਸਿਰ ਤੇ ਨੇ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਪੱਬਾਂ ਭਾਰ ਨੇ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਵੀ ਕੱਢ ਰਹੇ ਨੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵਿਧਾਨ ਸਭਾ ਹਲਕਿਆਂ ਦੇ ਵਿੱਚ ਯਾਤਰਾ ਗਈ ਹੈ। ਪਿਛਲੇ ਦਿਨੀ ਜਿਹੜੀ ਚਰਚਾ ਸੀਗੀ ਵੀ ਹਲਕਾ ਸਮਾਣਾ ਦੇ ਵਿੱਚ ਇਹ ਯਾਤਰਾ ਪਹੁੰਚਣੀ ਹੈ, ਪਰ ਕੁਝ ਕਾਰਨਾਂ ਕਰਕੇ ਉਹ ਤਰੀਕਾਂ ਵੀ ਚੇਂਜ ਹੋਈਆਂ। ਸੁਰਜੀਤ ਸਿੰਘ ਰੱਖੜਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਤੇ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਦੇ ਥੱਲੇ ਇੱਕ ਯੂਥ ਦੀ ਭਰਵੀਂ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਅਹੁਦੇਦਾਰੀਆਂ ਵੀ ਡਿਵਾਈਡ ਕੀਤੀਆਂ ਗਈਆਂ ਨੇ, ਅਹੁਦੇਦਾਰ ਚੁਣੇ ਗਏ ਨੇ ਤੇ ਉੱਥੇ ਗੱਲਬਾਤ ਪੰਜਾਬ ਬਚਾਓ ਯਾਤਰਾ ਦੀ ਵੀ ਹੋਈ ਹੈ ਕਿ ਕਿਹੜੀ ਤਰੀਕ ਨੂੰ ਪੰਜਾਬ ਬਚਾਓ ਯਾਤਰਾ ਜਿਹੜੀ ਇਹ ਸਮਾਣਾ ਹਲਕੇ ਚ ਆਉਣੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਸਾਰਾ ਪ੍ਰੋਗਰਾਮ ਰੱਖਿਆ ਗਿਆ। ਜੇ ਯੂਥ ਦੀ ਭਰਵੀਂ ਮੀਟਿੰਗ ਨੂੰ ਸੰਬੋਧਨ ਵੀ ਕੀਤਾ ਰੱਖੜਾ ਸਾਹਿਬ ਨੇ, ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰੱਖੜਾ ਸਾਹਿਬ, ਤਰੀਕ ਕਈ ਵਾਰੀ ਚੇਂਜ ਹੋ ਚੁੱਕੀ ਹੈ, ਹੁਣ ਕਿਹੜੀ ਤਰੀਕ ਨੂੰ ਪੰਜਾਬ ਬਚਾਓ ਯਾਤਰਾ ਹੈ ਤੇ ਅੱਜ ਜਿਹੜਾ ਯੂਥ ਦਾ ਭਰਮਾ ਇਕੱਠ ਹੋਇਆ ਇੱਥੇ ਕੀ ਗੱਲਬਾਤ ਹੋਈ?
ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਯੂਥ ਅਕਾਲੀ ਦਲ ਦੇ ਵਰਕਰ ਸਾਹਿਬਾਨ ਇਕੱਠੇ ਹੋਏ ਨੇ ਔਰ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ 8 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਜਿਹੜੀ ਚੌਹਟ ਪਿੰਡ ਤੋਂ ਸ਼ੁਰੂ ਹੋਣੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ।
ਜੀ,
ਅਸੀਂ ਇਸ ਜਿਹੜੀ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਲੈ ਕੇ ਆਉਣੀ ਹੈ। ਤੁਸੀਂ ਹੋਰ ਯਾਤਰਾ ਬਥੇਰੀਆਂ ਦੇਖੀਆਂ ਹੋਣਗੀਆਂ, ਕੱਲ੍ਹ ਤੁਸੀਂ ਭਗਵੰਤ ਮਾਨ ਦਾ ਵੀ ਸ਼ੋਅ ਦੇਖਿਆ ਹੋਣਾ, ਤੁਸੀਂ ਦੇਖੋਗੇ ਕਿ ਇਹ ਇੱਕ ਰਿਕਾਰਡ ਤੋੜ ਹੋਊਗੀ। ਜਿੰਨਾ ਉਤਸ਼ਾਹ ਸੀ ਸਾਡੇ ਨੌਜਵਾਨਾਂ ਦੇ ਵਿੱਚ, ਇਹ ਇੱਕ ਰਿਕਾਰਡ ਹੈ। ਮੇਰਾ ਖਿਆਲ ਹੈ ਵੀ ਤੁਸੀਂ ਇਹ ਗੱਲ ਕਰ ਲਓ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੋਟਰਸਾਈਕਲ ਆਉਣਗੇ, ਹਜ਼ਾਰਾਂ ਦੀ ਤਾਦਾਦ 'ਚ ਮੋਟਰਸਾਈਕਲ ਆਉਣਗੇ ਤੇ ਨਾਲ ਦੀ ਨਾਲ ਹੀ ਹਜ਼ਾਰਾਂ ਹੀ ਟਰੈਕਟਰ ਆਉਣਗੇ, ਨਾਲ ਹੀ ਗੱਡੀਆਂ ਆਉਣਗੀਆਂ। ਇਹ ਕਾਫਲਾ ਚੌਹਟ ਤੋਂ ਲੈ ਕੇ ਸਮਾਣੇ ਤੱਕ ਇੱਕ ਹੋ ਜਾਊਗਾ ਤੇ ਤੁਸੀਂ ਇੱਕ ਰਿਕਾਰਡ ਤੋੜ ਇਹ ਇਕੱਠ ਹੋਊਗਾ ਤੇ ਰਿਕਾਰਡ ਤੋੜ ਪੰਜਾਬ ਯਾਤਰਾ ਹੋਊਗੀ। ਮੇਰਾ ਖਿਆਲ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਮੰਨਣਗੇ, ਜਿਵੇਂ ਅਸੀਂ 12 ਦੇ ਵਿੱਚ ਇੱਕ ਰੈਲੀ ਕੀਤੀ ਸੀ ਜਿਹੜੀ ਸਾਰੇ ਪੰਜਾਬ ਦੇ ਵਿੱਚ ਮੋਗੇ ਨਾਲੋਂ ਵੱਡੀ ਰੈਲੀ ਸਮਾਣੇ ਕੀਤੀ ਸੀ ਤੇ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਇਹ ਵੀ ਉੱਦਾਂ ਦੀ ਹੋਊਗੀ।
ਜੀ,
ਇਹਦੇ ਵਿੱਚ ਸਾਧ ਸੁਖਬੀਰ ਸਿੰਘ ਬਾਦਲ, ਐਨ ਕੇ ਸ਼ਰਮਾ, ਸਾਡੀ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਾਰੇ ਇੱਥੇ ਇਕੱਠੇ ਹੋਣਗੇ ਔਰ ਸਾਰੇ ਅਸੀਂ ਨਾਲ ਨਾਲ ਚੱਲਾਂਗੇ। ਤੇ ਮੈਨੂੰ ਉਮੀਦ ਹੈ ਕਿ ਗੁਰੂ ਨੇ ਕਿਰਪਾ ਕਰਨੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਹੈ, ਇਹ ਯਾਤਰਾ ਸਾਡੀ ਬਹੁਤ ਸਫਲ ਹੋਊਗੀ। ਇਹ 8 ਤਰੀਕ ਰੱਖੀ ਗਈ ਹੈ, ਇਹ ਤੋਂ ਪਹਿਲਾਂ 7 ਤਰੀਕ ਰੱਖੀ ਸੀ 7 ਕਈ ਕਾਰਨਾਂ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜਾਣਾ ਪੈ ਗਿਆ ਤੇ ਉਹਦੇ ਕਰਕੇ ਇਹ 8 ਤਰੀਕ ਕਰ ਲਈ।
ਜੀ।
8 ਤਰੀਕ ਨੂੰ 10 ਵਜੇ 64 ਪਿੰਡ ਤੋਂ ਅਸੀਂ ਸ਼ੁਰੂ ਕਰਨੀ ਹੈ।
ਰੱਖੜਾ ਸਾਹਿਬ, ਤੇ ਜਿਹੜੀ ਅੱਜ ਯੂਥ ਦੀ ਭਰਮੀ ਮੀਟਿੰਗ ਸੀ, ਨੌਜਵਾਨ ਆਏ ਨੇ, ਇਹਨਾਂ ਨੂੰ ਅਹੁਦੇਦਾਰੀਆਂ ਵੀ ਦਿੱਤੀਆਂ ਗਈਆਂ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਕਿੱਡਾ ਬੜਾ ਉਤਸ਼ਾਹ ਸੀ ਅੱਜ। ਅੱਜ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਇੱਕ ਅਸੀਂ ਛੋਟੀ ਜਿਹੀ ਮੀਟਿੰਗ ਬੁਲਾਈ ਸੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਯੂਥ ਇਕੱਠਾ ਹੋਇਆ ਉਹਨਾਂ ਦੇ ਵਿੱਚ ਉਤਸ਼ਾਹ ਬਹੁਤ ਹੈ।
ਜੀ।
ਸਾਰੇ ਸਰਕਲ ਪ੍ਰਧਾਨ ਬਣਾਏ ਨੇ, ਮੀਤ ਪ੍ਰਧਾਨ ਬਣਾਏ ਨੇ, ਸੀਨੀਅਰ ਮੀਤ ਪ੍ਰਧਾਨ ਬਣਾਏ ਨੇ। ਸੋ ਇਹ ਸਿਰਫ ਤੇ ਸਿਰਫ ਯੂਥ ਅਕਾਲੀ ਦਲ ਦੀ ਮੀਟਿੰਗ ਸੀਗੀ। ਸੋ ਮੈਂ ਤਾਂ ਇਸ ਗੱਲ ਤੋਂ ਹੈਰਾਨ ਸੀ ਵੀ ਸਾਡੇ ਬੱਚੇ ਇੰਨੇ ਐਕਟਿਵ ਨੇ, ਇੰਨੇ ਹਿੰਮਤੀ ਨੇ ਤੇ ਇੰਨੇ ਮਿਹਨਤੀ ਨੇ, ਤੇ ਇਹਨਾਂ ਨੇ ਇੱਕ ਰੈਵੋਲੂਸ਼ਨ ਲਿਆਉਣਾ। ਪਿਛਲੀ ਵਾਰੀ ਇਹਨਾਂ ਨੂੰ ਆਪ ਵਾਲਿਆਂ ਨੇ ਮਿਸਗਾਈਡ ਕਰ ਲਿਆ ਸੀਗਾ, ਰੈਵੋਲੂਸ਼ਨ ਲਿਆ ਦਾਂਗੇ। ਆਹ ਤੁਸੀਂ ਦੇਖਿਆ ਕਿ ਹਾਲੇ 2.5 ਸਾਲ ਹੋਏ ਨੇ, 2.5 ਸਾਲ ਦੇ ਵਿੱਚ 1 ਲੱਖ ਕਰੋੜ ਰੁਪਈਆ ਤਾਂ ਉਹਨਾਂ ਨੇ ਲੋਨ ਹੀ ਲੈ ਲਿਆ। ਤੇ 1000 ਰੁਪਈਏ ਦੀ ਗੱਲ ਕਰਦੇ ਸਾਡੀ ਧੀਆਂ ਨੂੰ, ਭੈਣਾਂ ਨੂੰ, ਉਹ ਹਾਲੇ ਦਿੱਤਾ ਹੀ ਨਹੀਂਗਾ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਆ ਕੇ ਕਹਿੰਦੇ ਹੁੰਦੇ ਸੀ ਕਿ ਵੀ ਤੁਹਾਨੂੰ ਸਿਕਿਉਰਿਟੀ ਦੀ ਲੋੜ ਨਹੀਂ, ਜੇ ਸਿਕਿਉਰਿਟੀ ਚਾਹੀਦੀ ਤਾਂ ਮੁਰਗੀ ਖਾਨਾ ਖੋਲ੍ਹ ਲਓ। ਕੱਲ੍ਹ ਭਗਵੰਤ ਮਾਨ ਆਏ ਨੇ, ਸਾਰਾ ਪਟਿਆਲਾ ਬੰਦ ਕਰਤਾ ਸੀ। ਸਾਡਾ ਬੇਟਾ ਸ਼ਹੀਦ ਰੰਧਾਵੇ ਪਿੰਡ ਤੋਂ ਅਮਰਜੀਤ ਸਿੰਘ ਆਏ ਸੀ, ਉਹਦੇ ਵਿੱਚ ਉਹਨਾਂ ਨੇ ਆ ਕੇ ਭਗਵੰਤ ਮਾਨ ਕੋਲ ਸ਼ਿਕਾਇਤ ਕੀਤੀ ਕਿ 1 ਸਾਲ ਹੋ ਗਿਆ ਆਲਮੋਸਟ, ਹਾਲ ਤੱਕ ਤੁਸੀਂ ਆਪ ਅਨਾਉਂਸ ਕਰਕੇ ਆਏ ਪਰ ਇੱਕ ਪੈਸਾ ਨਹੀਂ ਦਿੱਤਾ, ਪਰ ਸੁਣਵਾਈ ਕੋਈ ਨਹੀਂ ਹੈ। ਸੋ ਅਸੀਂ ਸਾਰੇ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਹ ਸ਼ਹੀਦ ਨੇ, ਇਹ ਕੌਮ ਦਾ ਮਾਣ ਹੁੰਦਾ ਹੈ, ਇਹਨਾਂ ਨੂੰ ਘਰੇ ਆ ਕੇ ਟਾਈਮ ਸਿਰ ਇਹ ਜਿਹੜਾ ਕਰੋੜ ਰੁਪਏ ਦਾ ਚੈੱਕ ਹੈ ਇਹ ਦੇਣਾ ਚਾਹੀਦਾ।
ਰੱਖੜਾ ਸਾਹਿਬ, ਸੀਐਮ ਮਾਨ ਤਾਂ ਕਹਿੰਦੇ ਸੀ 13 ਦੀਆਂ 13 ਸੀਟਾਂ ਜਿੱਤਾਂਗੇ।
ਉਹਨਾਂ ਨੇ 13-0 ਕਿਹਾ ਸੀ, ਤੁਸੀਂ ਸੁਣਿਆ ਨਹੀਂ ਆ, ਉਹ 13-0 ਕਿਹਾ ਸੀ, ਉਹ ਆਪਣੀ ਜ਼ੀਰੋ ਤੇ ਖੜੇ ਨੇ
ਜੀ। ਪਰ ਪਟਿਆਲੇ ਦੇ ਵਿੱਚ ਲੱਗਦਾ ਨਹੀਂ ਫਸਵੀਂ ਟੱਕਰ ਹੈ, ਕਿਉਂਕਿ ਧਰਮਵੀਰ ਗਾਂਧੀ ਪਹਿਲਾਂ ਐਮਪੀ ਰਹਿ ਚੁੱਕੇ ਨੇ, ਉਹ ਹੁਣ ਕਾਂਗਰਸ ਜੁਆਇਨ ਕਰ ਗਏ। ਮਹਾਰਾਣੀ ਪਰਨੀਤ ਕੌਰ ਐਮਪੀ ਰਹਿ ਚੁੱਕੇ ਨੇ, ਉਹ ਬੀਜੇਪੀ ਜੁਆਇਨ ਕਰ ਗਏ। ਕਿਸ ਤਰ੍ਹਾਂ ਦੇਖਦੇ ਹੋ ਐਨ ਕੇ ਸ਼ਰਮਾ ਕਿਸ ਪੋਜੀਸ਼ਨ ਤੇ ਨੇ?
ਦੇਖੋ, ਜਦੋਂ ਸ਼ੁਰੂ ਹੋਇਆ ਉਦੋਂ ਤਾਂ ਇਹ ਲੱਗਦਾ ਸੀ ਵੀ ਸ਼ਾਇਦ ਅਸੀਂ ਟੱਕਰ 'ਚ ਨਹੀਂ ਹਾਂ, ਅੱਜ ਸਾਡੀ ਕਿਸੇ ਨਾਲ ਟੱਕਰ ਨਹੀਂ ਹੈ। ਐਨ ਕੇ ਸ਼ਰਮਾ ਦੀ ਐਡੀ ਵਧੀਆ ਲਹਿਰ ਚੱਲ ਰਹੀ ਹੈ, ਸਾਡੇ ਜਿਹੜੇ ਹਲਕਾ ਇੰਚਾਰਜ ਨੇ ਇੰਨੇ ਜ਼ੋਰ ਸ਼ੋਰ ਨਾਲ ਲੱਗੇ ਨੇ, ਸਾਡੇ ਵਰਕਰ ਯੂਥ ਅਕਾਲੀ ਦਲ ਇੰਨੇ ਜ਼ੋਰ ਨਾਲ ਲੱਗਿਆ ਹੋਇਆ ਕਿ ਅੱਜ ਸਾਡਾ ਕੋਈ ਮੁਕਾਬਲਾ ਨਹੀਂ ਹੈ ਕਿਸੇ ਨਾਲ।
ਜੀ।
ਅੱਜ ਤਾਂ ਇਕੱਲੇ ਹੀ ਐਨ ਕੇ ਸ਼ਰਮਾ ਘੁੰਮ ਰਿਹਾ, ਜਿਹਦਾ ਕੋਈ ਵਿਰੋਧ ਨਹੀਂ ਹੈ, ਹਰ ਬੰਦਾ ਸਤਿਕਾਰ ਕਰਦਾ, ਹਰ ਬੰਦਾ ਆਏ ਨੂੰ ਮਾਣ ਦਿੰਦਾ। ਕਿੱਡੀਆਂ ਕਿੱਡੀਆਂ ਰੈਲੀਆਂ ਹੋ ਰਹੀਆਂ ਨੇ, ਕਿੱਡੀਆਂ ਕਿੱਡੀਆਂ ਮੀਟਿੰਗਾਂ ਹੋ ਰਹੀਆਂ ਨੇ।
ਸੋ ਹੁਣ ਕੋਈ ਉਹਦੇ ਸ਼ੱਕ ਵਾਲੀ ਗੱਲ ਰਹੀ ਨਹੀਂ।
ਪਾਰਟੀਆਂ ਛੱਡ ਕੇ ਦੂਸਰੀ ਪਾਰਟੀ 'ਚ ਟਿਕਟ ਦੇ ਲਾਲਚ ਨੂੰ ਆਪਾਂ ਪਿਛਲੇ ਸਮੇਂ ਦੌਰਾਨ ਦੇਖ ਰਹੇ ਹਾਂ, ਕਾਂਗਰਸ ਦੇ ਕਈ ਬੰਦੇ ਆਪ 'ਚ ਚਲੇ ਗਏ ਤੇ ਆਪ ਦਾ ਐਮਪੀ ਫੇਰ ਵਾਪਸ ਚਲਾ ਗਿਆ। ਇਸ ਤਰ੍ਹਾਂ ਘੁੰਮ ਘੁਮਾ ਕੇ ਪਾਰਟੀਆਂ ਬਦਲ ਰਹੇ ਨੇ। ਅਕਾਲੀ ਦਲ ਦੀ ਪਾਰਟੀ ਹੈ ਜਿਹੜੀ ਪਟਿਆਲੇ ਤੋਂ, ਇੱਥੋਂ ਵੀ ਕੁਝ ਜਿਹੜੇ ਛੱਡ ਕੇ ਗਏ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਬੜਾ ਮਾੜਾ ਟ੍ਰੈਂਡ ਸ਼ੁਰੂ ਹੋ ਗਿਆ। ਜਿਹੜੇ ਲੋਕ ਆਪਣੀ ਪਾਰਟੀ ਦੇ ਗੁਣ ਗਾਉਂਦੇ ਨੇ, ਬੜੀ ਵਡਿਆਈਆਂ ਕਰਦੇ ਨੇ, ਉਹਦੇ ਵਿੱਚ ਕੰਪੇਨ ਕਰਦੇ ਨੇ, ਉਹ ਇਹ ਨਹੀਂ ਪਤਾ ਵੀ ਕਦੋਂ ਪਾਰਟੀ ਛੱਡ ਕੇ ਚਲੇ ਜਾਣ ਤੋ ਇੱਥੇ ਵੀ ਸਾਡੇ ਵੀ ਗਏ ਨੇ, ਅਬਲੋਵਾਲ ਸਾਹਿਬ ਗਏ ਨੇ, ਜਸਪਾਲ ਸਿੰਘ ਚੇਅਰਮੈਨ ਗਿਆ।
ਜੀ।
ਇਹਨਾਂ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਇਹ ਇੱਕ ਰਿਕਾਰਡ ਤੋੜ ਚੀਜ਼। ਦੇਖੋ, ਕਹਿਣਾ ਨਹੀਂ ਚਾਹੀਦਾ, ਦਿੱਤਾ ਤਾਂ ਉਹਨਾਂ ਨੇ ਕੰਮ ਕੀਤਾ ਹੋਊਗਾ। ਸਾਹ ਸੁਰਜੀਤ ਸਿੰਘ ਅਬਲੋਵਾਲ 2 ਵਾਰ ਪੰਜਾਬ ਦੇ ਸਟੇਟ ਦੇ ਚੇਅਰਮੈਨ ਰਹੇ ਨੇ, ਸਾਹ ਜਸਪਾਲ ਸਿੰਘ 10 ਸਾਲ ਚੇਅਰਮੈਨ ਰਹੇ ਨੇ, ਔਰ 3 ਬੱਚੇ ਉਹਨਾਂ ਦੇ ਸਰਕਾਰੀ ਨੌਕਰੀ ਤੇ ਲੱਗੇ ਨੇ। ਇਹ ਨਹੀਂ ਕਿ ਮੈਰਿਟ ਤੇ ਲੱਗੇ ਨੇ, ਉਹ ਯੂਨੀਵਰਸਿਟੀ ਦੇ ਵਿੱਚ ਕਹਿ ਕੇ ਲਵਾਏ ਸੀ ਸੋ ਪਰ ਚਲੋ ਉਹਨਾਂ ਦੀ ਮਰਜ਼ੀ ਦੀ ਗੱਲ ਹੈ, ਪਰ ਇਹ ਗੱਲ ਕੋਈ ਬਹੁਤੀ ਵਧੀਆ ਨਹੀਂ ਹੈ।
ਜੀ।
ਗਾਹਾਂ ਉਹਨਾਂ ਨੂੰ ਗਾਹਾਂ ਕੀ ਮਿਲੂਗਾ ਉਹਨਾਂ ਨੂੰ? ਤੁਸੀਂ ਦੇਖ
ਨਹੀਂ, ਹੁਣ ਕੀ ਕੋਈ ਡਿਮਾਂਡ ਰੱਖੀ ਸੀ ਉਹਨਾਂ ਨੇ ਵੀ ਅਸੀਂ ਨਹੀਂ ਤਾਂ ਛੱਡ ਕੇ ਚਲੇ ਜਾਵਾਂਗੇ?
ਨਾ, ਕੋਈ ਡਿਮਾਂਡ ਨਹੀਂ ਸੀ, ਮੇਰੇ ਕੋਲ ਤਾਂ ਆਈ ਨਹੀਂ ਹਨ, ਮੇਰੇ ਕੋਲ ਤਾਂ ਉਹ ਆਈ ਨਹੀਂ ਹਨ। ਸੋ ਨਾ ਉਹਨਾਂ ਨੇ ਮੇਰੇ ਕੋਲ ਗੱਲ ਕੀਤੀ ਹੈ, ਨਾ ਮੈਨੂੰ ਦੱਸਿਆ ਉਹਨਾਂ ਨੇ, ਨਾ ਕੋਈ ਡਿਮਾਂਡ ਸੀ। ਪਰ ਇਹ ਟ੍ਰੈਂਡ ਕੋਈ ਬਹੁਤਾ ਵਧੀਆ ਨਹੀਂ ਹੈ। ਜਿਹਦੇ ਪਾਰਟੀ ਨੇ ਤੁਹਾਨੂੰ ਚੁੱਕਿਆ ਹੋਵੇ, ਉੱਪਰ ਬਣਾਇਆ ਹੋਵੇ ਤੇ ਇੱਥੇ ਤੱਕ ਲੈ ਕੇ ਗਈ ਹੋਵੇ, ਉਹ ਆਪਾਂ ਇੱਦਾਂ ਚਾਹੇ ਚਲੇ ਜਾਣ। ਜਾਂ ਤਾਂ ਇਹ ਹੋਵੇ ਨਾ ਵੀ ਉਹਨਾਂ ਨੂੰ ਕਹਿੰਦੇ ਹੋਵੇ ਲਓ ਵੀ ਤੁਹਾਨੂੰ ਟਿਕਟ ਦੇ ਦਿੱਤੀ, ਤੁਹਾਨੂੰ ਤਾਂ MLA ਬਣਾ ਤਾ, ਤੁਹਾਨੂੰ ਤਾਂ ਅਸੀਂ ਮੰਤਰੀ ਬਣਾ ਤਾ, ਫਿਰ ਤਾਂ ਗੱਲ ਮੰਨ ਲਈ ਵੀ ਭਾਈ ਚਲੋ ਲਾਲਚ ਸੀਗਾ। ਜੇ ਐਂ ਖੜ੍ਹਨਾ, ਦੇਖੀ ਤੁਸੀਂ ਫੋਟੋ ਦੇਖੀ ਹੈ ਕਿ ਕਿਵੇਂ ਉਹ ਸ਼ਟਰਾਂ ਦੇ ਨਾਲ ਲੱਗੇ ਖੜ੍ਹੇ ਨੇ।
ਰੱਖੜਾ ਸਾਹਿਬ, 8 ਤਰੀਕ ਰੱਖੀ ਹੈ, ਉਹਦੇ ਬਾਰੇ ਹੁਣ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ 8 ਤਰੀਕ ਨੂੰ ਆਪਾਂ ਸਾਰੇ ਜਾਣੇ ਬਹੁਤ ਜ਼ੋਰ ਫੋਰ ਦੇ ਨਾਲ ਚੌਂਹਠ ਤੋਂ ਚੱਲ ਕੇ ਫਤਿਹਪੁਰ, ਫਤਿਹਪੁਰ ਤੋਂ ਟੈਂਠਲ, ਟੈਂਠਲ ਤੋਂ ਆਪਾਂ ਸਮਾਣੇ ਤੱਕ ਜਾਣਾ ਹੈ ਤੇ ਇਹ ਯਾਤਰਾ ਨੂੰ ਆਪਾਂ ਕਾਮਯਾਬ ਕਰਨਾ ਹੈ।
ਜੀ।
ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਹੁੰਮ ਹੁਮਾ ਕੇ ਉਹਦੇ ਵਿੱਚ ਪਹੁੰਚੀਏ, ਪਤਾ ਲੱਗੇ ਕਿ ਸਮਾਣੇ ਦੀ ਪੰਜਾਬ ਯਾਤਰਾ ਜਿਹੜੀ ਉਹ ਪੰਜਾਬ ਦੇ ਵਿੱਚ ਹੋਰ ਕਿਤੇ ਨਹੀਂ ਹੈਗੀ, ਇਹ ਇੱਕ ਸਮਾਣੇ ਦੀ ਸਮਾਣੇ ਨਾਲ ਹੀ ਹੈ।
ਅਪੀਲ ਕੀਤੀ ਹੈ ਅਕਾਲੀ ਵਰਕਰਾਂ ਨੂੰ, ਅਹੁਦੇਦਾਰਾਂ ਨੂੰ, ਨੌਜਵਾਨਾਂ ਨੂੰ ਵੀ 8 ਤਰੀਕ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਉਹ ਇਤਿਹਾਸਿਕ ਹੋਏਗੀ। ਜਿਸ ਤਰ੍ਹਾਂ ਬਾਕੀ ਪੰਜਾਬ ਦੇ ਵਿੱਚ ਪੰਜਾਬ ਯਾਤਰਾ ਜਦੇ ਪਹੁੰਚੀ ਹੈ ਤਾਂ ਉਹ ਸਾਰਿਆਂ ਤੋਂ ਵੱਡਾ ਇਕੱਠ ਕਰਕੇ ਰੱਖੜਾ ਸਾਹਿਬ ਕਹਿੰਦੇ ਅਸੀਂ ਦਿਖਾਉਣਾ ਹੈ, ਤੇ ਤਾਂ ਜੋ ਪ੍ਰਧਾਨ ਸਾਹਿਬ ਦੇਖਣ ਵੀ ਹਾਂ ਅਕਾਲੀ ਵਰਕਰਾਂ ਦੇ ਵਿੱਚ ਕਿੰਨਾ ਜੋਸ਼। ਜਿਸ ਤਰ੍ਹਾਂ ਅਸੀਂ ਗੱਲਬਾਤ ਕਰ ਰਹੇ ਹਾਂ, ਪੰਜਾਬ ਬਚਾਓ ਯਾਤਰਾ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਰਹੇ ਨੇ, ਹਲਕਾ ਸਮਾਣਾ ਦੇ ਵਿੱਚ 8 ਤਰੀਕ ਰੱਖੀ ਗਈ ਹੈ। ਅੱਜ ਮੀਟਿੰਗ ਸੀ ਜਿਹੜੀ ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ ਵਿੱਚ ਰੱਖੀ ਗਈ ਸੀ, ਉਹਦੇ ਵਿੱਚ ਨੌਜਵਾਨਾਂ ਨੇ ਜਿਹੜਾ ਵੱਧ ਚੜ੍ਹ ਕੇ ਅੱਜ ਹਿੱਸਾ ਲਿਆ ਤੇ ਯੂਥ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਅੰਮ੍ਰਿਤਪਾਲ ਸਿੰਘ ਲੰਗ ਮੇਰੇ ਨਾਲ ਜੁੜੇ ਨੇ, ਕਿਉਂਕਿ ਅਹੁਦੇਦਾਰੀਆਂ ਵੀ ਦਿੱਤੀ ਗਈਆਂ ਨੇ ਨੌਜਵਾਨਾਂ ਨੂੰ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਜੋਸ਼ ਹੈ ਨੌਜਵਾਨਾਂ ਦੇ ਵਿੱਚ। ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਬਹੁਤ ਵਧੀਆ।
ਉਹ ਠੀਕ ਠਾਕ ਹੋ?
ਹਾਂਜੀ ਹਾਂਜੀ, ਬਿਲਕੁਲ ਵਧੀਆ।
ਕਿਵੇਂ ਰਿਹਾ ਅੱਜ ਦੀ ਮੀਟਿੰਗ ਦੇ ਵਿੱਚ, ਕੀ ਰੱਖਿਆ ਗਿਆ ਖਾਸ, ਕੀ ਗੱਲਬਾਤ ਹੋਈ?
ਅੱਜ ਹਲਕਾ ਸਮਾਣਾ ਦੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਹਲਕਾ ਇੰਚਾਰਜ, ਸਾਬਕਾ ਕੈਬਨਿਟ ਮਿਨਿਸਟਰ ਉਹਨਾਂ ਦੇ ਗ੍ਰਹਿ ਵਿਖੇ ਅੱਜ ਯੂਥ ਅਕਾਲੀ ਦਲ ਦੇ ਜੋ ਅਹੁਦੇਦਾਰੀਆਂ ਨੇ, ਜੋ ਵਰਕਰ ਸੀਗੇ, ਮਿਹਨਤੀ ਵਰਕਰ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ ਤੇ ਅਸੀਂ ਆਸ ਕਰਦੇ ਹਾਂ ਉਹਨਾਂ ਤੋਂ ਵੀ ਉਹ ਬਖੂਬੀ ਤੇ ਅਕਾਲੀ ਦਲ ਦੀ ਗੱਲ ਕਰਨਗੇ ਤੇ ਕੀਤੇ ਹੋਏ ਕੰਮ ਪਿੰਡ ਪਿੰਡ ਜਾਣੂ ਕਰਾਉਣਗੇ।
ਜੀ,
ਤੇ ਆਉਣ ਵਾਲੀ 8 ਤਰੀਕ ਨੂੰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਣਾ ਹਲਕਾ ਸਮਾਣਾ 'ਚ ਪਹੁੰਚ ਰਹੇ ਨੇ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਆਪਣੀ ਸ਼ਮੂਲੀਅਤ ਕਰਨਗੇ। ਇਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਸੀਗੀ।
ਜੀ, ਤੇ ਤੁਹਾਡਾ ਪਰਿਵਾਰ ਹੈ ਜਿਹਦਾ ਰਵੰਸ ਸਿੰਘ ਲੰਗ ਟਕਸਾਲੀ ਹੈਗੇ ਆ, ਅਕਾਲੀ ਦਲ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਨੇ, ਵੱਖ-ਵੱਖ ਇਲੈਕਸ਼ਨਾਂ ਵੀ ਜਿੱਤੀਆਂ ਨੇ ਉਹਨਾਂ ਨੇ, ਚੇਅਰਮੈਨ ਵੀ ਰਹੇ ਨੇ, ਉਹਨਾਂ ਜ਼ਿੰਮੇਵਾਰੀ ਤੁਹਾਡੇ ਤੇ ਹੈ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅਕਾਲੀ ਦਲ ਦੀ ਕੀ ਸਥਿਤੀ ਹੈ ਹੁਣ?
ਦੇਖੋ, ਪਾਰਟੀ ਨੇ ਬਹੁਤ ਹੀ ਮਾਣ ਸਤਿਕਾਰ ਦਿੱਤਾ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੇ ਆਸ਼ੀਰਵਾਦ ਨਾਲ ਮੈਨੂੰ ਯੂਥ ਦੇ ਜ਼ਿਲ੍ਹਾ ਪ੍ਰਧਾਨ ਵਜੋਂ ਸੇਵਾ ਕਰਨ ਦਾ ਮੌਕਾ ਮਿਲਿਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਗੱਲ ਕਰਕੇ ਹਟਿਓ ਮੇਰੇ ਪਿਤਾ ਜੀ ਦੀ, ਜਿਵੇਂ ਉਹਨਾਂ ਨੇ ਲੰਬਾ ਸਮਾਂ ਅਕਾਲੀ ਦਲ ਦੀ ਸੇਵਾ ਕੀਤੀ ਹੈ ਨਿਰਸਵਾਰਥ, ਉਵੇਂ ਹੀ ਮੈਂ ਅਕਾਲੀ ਦਲ ਦੀ ਸੇਵਾ ਕਰਦਾ ਰਹੂੰਗਾ ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਹਲਕਿਆਂ 'ਚ ਵਿਚਰਦਾ ਰਹੂੰਗਾ।
ਜੀ ਜੀ, ਇਹ ਤੁਸੀਂ ਇਕੱਲੇ ਸਮਾਣੇ ਦੀ ਨਹੀਂ, ਪੂਰੇ ਜ਼ਿਲ੍ਹੇ ਦੀ ਤੁਹਾਡੇ ਕੋਲ ਇਸ ਟਾਈਮ ਜ਼ਿੰਮੇਵਾਰੀ ਹੈ, ਤੇ ਇਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਨੌਜਵਾਨਾਂ ਨੂੰ ਜੋ ਪਿਛਲੇ ਆਪਾਂ ਨੂੰ ਪਤਾ ਹੈ 7 ਸਾਲ ਪਹਿਲਾਂ ਬੇਅਦਬੀ ਦੇ ਨਾਮ ਤੇ ਤੇ ਨੌਕਰੀਆਂ ਦੇ ਨਾਮ ਤੇ, ਫੇਰ ਬਦਲਾਅ ਆਇਆ ਇੱਕ 70 ਸਾਲ ਵਾਲਾ 2 ਸਾਲ ਪਹਿਲਾਂ, ਉਹਦੇ ਨਾਮ ਤੇ ਠੱਗਿਆ ਗਿਆ। ਠੱਗ ਕੇ ਇੱਕ ਸੋਸ਼ਲ ਮੀਡੀਆ ਹੈ ਜੋ ਤੁਹਾਨੂੰ ਪਤਾ ਹੈ, ਉਹਦੇ ਨਾਲ ਦੁਰਉਪਯੋਗ ਵੀ ਹੁੰਦਾ।
ਦੁਰਉਪਯੋਗ ਵੀ ਹੁੰਦਾ, ਉਪਯੋਗ ਵੀ ਹੁੰਦਾ ਉਹਦਾ।
ਦੇਖੋ, ਦੋਏ ਗੱਲਾਂ ਨੇ ਜੀ, ਉਹਦੇ ਫਾਇਦੇ ਵੀ ਨੁਕਸਾਨ ਵੀ ਨੇ।
ਜੀ।
ਨੁਕਸਾਨ ਇਹ ਹੋਇਆ ਕਿ ਆਪਣਾ ਨੌਜਵਾਨ ਪੰਜਾਬ ਦਾ 2 ਸਾਲ ਪਹਿਲਾਂ ਬੜੀ ਬੁਰੀ ਤਰ੍ਹਾਂ ਠੱਗਿਆ ਗਿਆ। ਇਹਨਾਂ ਨੇ ਜੋ ਝੂਠੀਆਂ ਗੱਲਾਂ, 70 ਸਾਲ ਦਾ ਬਦਲਾਅ ਤਾਂ ਆਇਆ ਇਹਨਾਂ ਦਾ, ਬਹੁਤ ਵਧੀਆ ਆਇਆ, ਕਿਉਂਕਿ 70 ਸਾਲ ਪਹਿਲਾਂ ਕੋਈ ਇੰਨਾ ਝੂਠ ਨਹੀਂ ਬੋਲਿਆ ਸੀਗਾ ਜਿੰਨਾ ਝੂਠ ਇਹਨਾਂ ਨੇ ਹੁਣ ਬੋਲਿਆ 2 ਸਾਲਾਂ ਦੇ ਵਿੱਚ। ਨਾ ਕਿਸੇ ਨੂੰ ਨੌਕਰੀ ਆ, ਸਹੂਲਤਾਂ ਤੋਂ ਲੋਕ ਤੰਗ ਨੇ, ਕਿਉਂਕਿ ਪਹਿਲਾਂ ਜਦ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਸੀਗਾ ਵਿਕਾਸ, ਉਹਨਾਂ ਨੇ ਵਿਕਾਸ ਕਰਕੇ ਦਿਖਾਇਆ, ਚਾਹੇ ਚੌ ਮਾਰਗੀ ਸੜਕਾਂ ਨੇ, ਚਾਹੇ ਕਿਸਾਨਾਂ ਨੂੰ ਦੇਖ ਲਓ ਵੀ ਆਪਾਂ ਇਹ ਕਹਿ ਸਕਦੇ ਹਾਂ ਕਿੱਲੇ ਕਿੱਲੇ ਤੇ ਮੋਟਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੇਣ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਹੋਰ ਵੀ ਬਹੁਤ ਜੋ ਵੀ ਪੰਜਾਬ ਦੇ ਵਿੱਚ ਵਿਕਾਸ ਹੋਇਆ, ਮੈਂ ਇਹਦਾ ਇਹ ਕਹਿ ਸਕਦਾ ਲਗਭਗ ਹੋਈ ਅਕਾਲੀ ਦਲ ਦੇ ਸਮੇਂ ਦੇ ਵਿੱਚ।
ਜੀ, ਐਨ ਕੇ ਸ਼ਰਮਾ ਡੇਰਾਬੱਸੀ ਤੋਂ ਜਿਹੜੇ ਸਾਬਕਾ MLA ਨੇ, ਅਕਾਲੀ ਦਲ ਦੇ ਵੱਡਾ ਚਿਹਰਾ ਹੈ, ਤੇ ਉਹਨਾਂ ਨੂੰ ਉਤਾਰਿਆ ਗਿਆ ਇੱਥੋਂ ਪਟਿਆਲੇ ਦੇ ਵਿੱਚ, ਕਿਸ ਤਰ੍ਹਾਂ ਟੱਕਰ ਦੇਖਦੇ ਹੋ? ਡਾਕਟਰ ਬਲਬੀਰ ਸਿੰਘ ਮੰਤਰੀ ਨੇ ਪ੍ਰੈਜ਼ੈਂਟ, ਉਹਨਾਂ ਦੇ ਨਾਲ ਹੈ, ਤੇ ਉੱਤੋਂ ਮਹਾਰਾਣੀ ਹੈਗੀ ਹੈ ਬੀਜੇਪੀ ਚਲੇ ਗਏ, ਤੁਹਾਨੂੰ ਡਾਕਟਰ ਗਾਂਧੀ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਆਪਣੇ ਇੱਥੇ 4 ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ। 4 ਦੇ ਵਿੱਚੋਂ 3 ਪਾਰਟੀਆਂ ਜੋ ਸਿੱਧੇ ਤੌਰ ਤੇ ਦਿੱਲੀ ਤੋਂ ਆ ਕੇ ਧਾੜਵੀਆਂ ਵਾਂਗੂ ਪੰਜਾਬੀਆਂ ਨੂੰ ਲੁੱਟਣਾ ਚਾਹੁੰਦੀਆਂ ਨੇ। ਉਹਨਾਂ ਦੇ ਧਾੜਵੀ ਜਿਹੜੇ ਹੈਗੇ ਨੇ, ਉਹ ਚਾਹੇ ਡਾਕਟਰ ਦੇ ਰੂਪ, ਬਲਵੀਰ ਦੇ ਰੂਪ ਚ ਲਾ ਲਓ, ਮਹਾਰਾਣੀ ਪ੍ਰਨੀਤ ਕੌਰ MP Congress ਦੀ ਹੈ, ਵੋਟਾਂ ਮੰਗਦੀ ਫਿਰਦੀ ਹੈ BJP ਵਾਸਤੇ, ਤੇ ਆਪ ਕਨਫਿਊਜ਼ ਨੇ ਉਹ ਵੀ ਕਰਨਾ ਕੀ ਹੈ, ਉਹਨਾਂ ਨੇ ਸਮਝ ਨਹੀਂ ਆਉਂਦੀ ਉਹਨਾਂ ਨੂੰ। ਤੇ ਦੂਜੀ ਗੱਲ ਹੈਗੀ ਆ ਸਰਦਾਰ ਸ਼੍ਰੀ ਐਨ.ਕੇ. ਸ਼ਰਮਾ ਜੀ ਦੀ, ਉਹ ਬਹੁਤ ਹੀ ਸੂਝਵਾਨ, ਜੇ ਉਹਨਾਂ ਦੇ ਕੰਮਕਾਰ ਦੇਖਣੇ ਨੇ ਆਪਾਂ ਨੂੰ ਮੋਹਾਲੀ ਸ਼ਹਿਰ ਦੇਖਣਾ ਚਾਹੀਦਾ। 100-100 ਫੁੱਟੀਆਂ ਸੜਕਾਂ, 200 ਫੁੱਟੀਆਂ ਸੜਕਾਂ, ਇੱਕ ਇੰਚ ਕਿਤੇ ਕੱਚਾ ਨਹੀਂ ਛੱਡਿਆ ਉਹਨਾਂ ਨੇ। ਜੇ ਕਰਿਆ ਹੋਇਆ ਉਹਨਾਂ ਨੇ ਉੱਥੇ ਜਾ ਕੇ ਤੁਸੀਂ ਮੋਹਾਲੀ ਦੇਖੋਗੇ, ਜਿੰਨੀ ਡਿਵੈਲਪਮੈਂਟ ਕਰੀ ਹੈ ਸਰਦਾਰ ਐਨ.ਕੇ. ਸ਼ਰਮਾ, ਸ਼੍ਰੀ ਐਨ.ਕੇ. ਸ਼ਰਮਾ ਜੀ ਨੇ ਕਰੀ ਹੈ। ਤੇ ਬਾਕੀ ਪਾਰਟੀਆਂ ਦਾਅਵੇ ਕਰਦੀਆਂ ਨੇ, ਕਿਉਂਕਿ ਮਹਾਰਾਣੀ ਇੱਥੇ ਰਹੀ ਹੈ, ਹਲਕਾ ਸਮਾਣਾ ਦੇ ਅੱਧੇ ਪਿੰਡ, ਸਨੌਰ ਦੇ ਅੱਧੇ ਪਿੰਡ ਡੁੱਬਦੇ ਰਹੇ ਨੇ ਪਾਣੀ ਨਾਲ। ਕਦੇ ਮੈਂ ਨਹੀਂ ਦੇਖਿਆ ਕਦੇ ਕੋਈ ਰਾਜਾ ਪਰਿਵਾਰ ਚੋਂ ਜਾਂ ਮਹਾਰਾਣੀ ਪਰਿਵਾਰ ਚੋਂ ਕੋਈ ਉੱਥੇ ਆ ਕੇ ਕਿਸਾਨਾਂ ਦਾ ਕਿਸੇ ਨੇ ਦੁੱਖ ਵੀ ਸੁਣਿਆ ਹੋਵੇ। ਸੋ ਅਕਾਲੀ ਦਲ ਇਹ ਆ ਜੋ ਕਿਸਾਨਾਂ ਦੀ, ਵਪਾਰੀਆਂ ਦੀ ਤੇ ਨੌਜਵਾਨਾਂ ਦੀ ਬਾਂਹ ਫੜਦੀ ਹੈ। ਸੋ ਆਪਾਂ ਨੂੰ ਐਨ.ਕੇ. ਸ਼ਰਮਾ ਜੀ ਨੂੰ ਇੱਥੋਂ ਲੋਕ ਸਭਾ ਤੋਂ ਜਿਤਾ ਕੇ ਭੇਜਣਾ ਚਾਹੀਦਾ, ਤੇ ਆਉਣ ਵਾਲੇ ਜਿਹੜਾ ਪੰਜਾਬ ਦਾ ਭਵਿੱਖ ਆ ਉਹ ਸੇਫ ਹੱਥਾਂ ਵਿੱਚ ਹੋਵੇ।
ਜੀ, 8 ਤਰੀਕ ਦੀ ਯਾਤਰਾ ਬਾਰੇ ਅਖੀਰ 'ਚ ਕੀ ਕਹਿਣਾ ਨੌਜਵਾਨਾਂ ਨੂੰ ਤੇ ਪੰਜਾਬ ਵਾਸੀ?
ਨੌਜਵਾਨਾਂ ਨੂੰ ਦੇਖੋ ਜੀ, ਬੜੇ ਹੁੰਮ ਹੁਮਾ ਕੇ, ਵੈਸੇ ਨੌਜਵਾਨਾਂ 'ਚ ਮੈਂ ਹੁਣ ਦੇਖ ਰਿਹਾ ਉਤਸ਼ਾਹ ਹੀ ਬਹੁਤ ਜ਼ਿਆਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਲੈ ਕੇ, ਯਾਤਰਾ ਨੂੰ ਲੈ ਕੇ ਬੜਾ ਉਤਸ਼ਾਹ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਤਿਆਰੀ ਕਰ ਰਹੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇੱਥੇ ਪੰਜਾਬ ਦੇ ਵਿੱਚੋਂ ਇੱਕ ਨੰਬਰ ਉਹਨਾਂ ਨੂੰ ਸ਼ੋਅ ਕਰਕੇ ਦਿਖਾਵਾਂਗੇ ਪੰਜਾਬ ਬਚਾਓ ਯਾਤਰਾ।
ਜੀ, ਗੱਲਬਾਤ ਕਰਨ ਲਈ ਸ਼ੁਕਰੀਆ। ਵਾਹਿਗੁਰੂ। ਜ਼ਿਲ੍ਹਾ ਪ੍ਰਧਾਨ ਯੂਥ ਦੇ ਅੰਮ੍ਰਿਤਪਾਲ ਸਿੰਘ ਲੰਗ, ਜਿਵੇਂ ਮੈਂ ਪਹਿਲਾਂ ਦੱਸਿਆ, ਇੱਕ ਟਕਸਾਲੀ ਪਰਿਵਾਰ ਦੇ ਵਿੱਚੋਂ ਨੇ ਤੇ ਹੁਣ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਵੀ ਸੁਖਬੀਰ ਬਾਦਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਅਸੀਂ ਲੈ ਕੇ ਆਉਣੀ ਹੈ। ਨੌਜਵਾਨਾਂ ਨੂੰ ਅਪੀਲ ਕੀਤੀ ਹੈ, ਜੋ ਵੀ ਉਹਨਾਂ ਦੇ ਵਿਚਾਰ ਸੁਣਨ ਆਉਣਗੇ ਤੇ ਉਹਨਾਂ ਦਾ ਕਹਿੰਦੇ ਅਸੀਂ ਵੱਧ ਤੋਂ ਵੱਧ ਸਵਾਗਤ ਕਰਾਂਗੇ। ਤੇ ਅੱਜ ਯੂਥ ਦੀਆਂ ਅਹੁਦੇਦਾਰੀਆਂ ਦਿੱਤੀਆਂ ਨੇ ਉਹ ਨੌਜਵਾਨਾਂ ਨੂੰ ਜਿਹੜੇ ਯੂਥ ਲਈ, ਅਕਾਲੀ ਦਲ ਲਈ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨੂੰ ਅਹੁਦੇਦਾਰੀਆਂ ਨਾਲ ਅੱਜ ਨਿਵਾਜਿਆ ਗਿਆ।